ਦੇ ਵਿੱਚ ਜਿਹਨੇ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰੂ ਘਰ ਜਿਹੜਾ ਪੰਜਾਬ ਦੀ ਸਰਕਾਰ ਦੀ ਸ਼ਹਿਰ ਤੇ ਪੰਜਾਬ ਦੀ ਸਰਕਾਰ ਦੁਆਰਾ ਉਹ ਗੁਰੂ ਘਰ ਦੀ ਚਾਰਦिवारी ਢਾਈ ਗਈ ਉਹ ਗੁਰੂ ਘਰ ਦੀ ਜਗਾ ਜਿਹੜੀ ਪੰਚਾਇਤ ਨੇ ਸਰਬਸੰਮਤੀ ਦੇ ਨਾਲ ਮਤਾ ਪਾਇਆ ਔਰ ਉਸ ਤੋਂ ਬਾਅਦ ਪੰਜਾਬ ਦਾ ਜਿਹੜਾ ਰੈਕੋਰਡ ਹੈ ਉਹਦੇ ਵਿੱਚ ਗੁਰੂ ਰਵਿਦਾਸ ਜੀ ਗੁਰੂ ਘਰ ਦੇ ਨਾਂ ਤੇ ਉਹ ਜਗਾ ਆ ਪੰਜਾਬ ਦੀ ਹਕੂਮਤ ਜਿੱਤੇ ਸਾਰੇ ਵਰਗਾਂ ਨਾਲ ਧੱਕਾ ਕਰ ਰਹੀ ਹੈ ਉੱਤੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰੂ ਘਰ 바ਵਾ ਸਾਹਿਬ ਡਾਕਟਰ ਆਂਬੇਡਕਰ ਜੀ ਦੇ ਸਟੈਚੂ ਸ੍ਰੀ ਗੁਰੂ ਕਬੀਰ ਸਾਹਿਬ ਜੀ ਦਾ ਧਾਰਮਿਕ ਸਥਾਨ ਬਟਾਲੇ ਦੇ ਅੰਦਰ ਔਰ ਬਟੋਈ ਦੇ ਅੰਦਰ ਜਿਹੜੇ ਜ਼ਮੀਨੀ ਪੰਚਾਇਤੀ ਲੈਣ ਸੀ ਜਿਹਦੇ ਪੈਸੇ ਵੀ ਜਿਹੜੇ ਗਰੀਬ ਲੋਕਾਂ ਨੇ ਤਾਰੇ ਉਹਨਾਂ ਨੂੰ ਉਹ ਜ਼ਮੀਨ ਨਹੀਂ ਦੇ ਰਹੀ ਔਰ ਸਾਡੇ ਨਵਾਂ ਸ਼ਹਿਰ ਦੇ ਅੰਦਰ ਜਿਹੜਾ ਬਲੈਕ ਆਊਟ ਹੈ ਉਹਨੂੰ ਖਤਮ ਕੀਤਾ ਗਿਆ ਉਹਨੂੰ ਬਹਾਲ ਕਰ ਲਈ ਔਰ ਪੰਜਾਬ ਦੇ ਅੰਦਰ ਬਹੁਤ ਸਾਰਾ ਇਲਾਕਾ ਹੜ੍ਹਾਂ ਦੀ ਮਾਰ ਹੇਠਾਂ ਔਰ ਸਾਡੇ ਇਲਾਕੇ ਦੇ ਅੰਦਰ ਵੀ ਜੜੀਆਂ ਫਸਲਾਂ ਦਾ ਨੁਕਸਾਨ ਹੋਇਆ ਲੋਕਾਂ ਦੇ ਮਕਾਨ ਡਿਗੇ ਆ ਇਸ ਕਰਕੇ ਅਸੀਂ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਆਏ ਆ ਕਿ ਜਿਹੜਾ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰੂ ਘਰ ਤੋੜਿਆ ਗਿਆ ਪੰਜਾਬ ਦੀ ਸਰਕਾਰ ਮਾਫੀ ਮੰਗੇ ਔਰ ਉਸਤਾਦ ਦੇ ਗੁਰੂ ਘਰ ਦੀ ਸਾਰੀ ਕਰਾਵੇ ਔਰ ਜਿੰਨੇ ਵੀ ਪੰਜਾਬ ਦੇ ਅੰਦਰ ਅਟਰਾਸਟੀ ਹੋ ਰਹੀਆਂ ਉਹਨਾਂ ਨੂੰ ਰੋਕਣ ਦਾ ਯਤਨ ਕਰੇ ਅਜਵੋਧਨ ਸਮਾਜ ਪਾਰਟੀ ਸਾਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਦੇ ਸਾਡੇ ਬੋਧਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਪ੍ਰਤਾਪ ਸਿੰਘ ਗਰੀਮਪੁਰ ਜੀ ਇੰਚਾਰਜ ਰਣਜੀਤ ਸਿੰਘ ਪਹਿਨੀਵਾਲ ਜੀ ਵਿਖਾਈ ਦੇ ਅੰਦਰ ਇਹ ਮੈਮੋਰੰਡਮ ਅਜਮਾਨ ਜੋ ਵਰਨਰ ਸਾਹਿਬ ਨੂੰ ਡੀਸੀ ਰਾਹੀਂ ਭੇਜ ਰਹੇ ਆ ਤਾਂ ਜਿਹਦਾ ਜਲਦੋਂ ਜਲਦ ਗੁਰੂ ਘਰ ਦਾ ਜਿਹੜਾ ਹੱਲ ਕੀਤਾ ਜਾਵੇ 7 ਤਰੀਕ ਨੂੰ ਦੁਰਾਇਆਂ ਦੇ ਅੰਦਰ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰੂ ਘਰ ਬਣਾਉਣ ਦੇ ਲਈ ਜਿਹੜਾ ਅਗਲਾ ਵੱਡਾ ਦੁਆਬੇ ਲੈਵਲ ਦੀ ਜਿਹੜੀ ਰੈਲੀ ਆ ਉਹ ਕੀਤੀ ਜਾ ਰਹੀ ਹੈ ਮੇਰੀ ਸਾਰਿਆਂ ਨੂੰ ਅਪੀਲ ਹੈ ਤੁਸੀਂ ਵੀ ਪਹੁੰਚ ਕੇ ਇਸ ਸਫਲਤਾ ਕਰਨ ਵਿੱਚ ਧੰਨਵਾਦ ਜੈ ਭੀਮ ਜੈ ਭਰ ਠੀਕ